ਆਜਾ, ਤੁਰਿਆ ਤੁਰਿਆ, ਕੁਝ ਨਹੀਂ ਹੁੰਦਾ, ਨਹੀਂ ਡਿੱਗਦਾ ਖਾਲ ਚ। ਹੁਣ ਆਇਆ ਮੈਂ ਖਾਲ ਚ ਨਾ ਡਿੱਗ ਜਾ। ਆ ਜਾ, ਜਿਸ ਹਿਸਾਬ ਨਾਲ ਤੂੰ ਤੁਰਦਾ ਹੈ, ਤੜਕੇ ਤੱਕ ਜਾਵਾਂਗੇ ਆਪਾਂ ਘਰੇ ਮੁੜ ਕੇ। ਮੈਨੂੰ ਸਾਰੇ ਜਾਣੇ ਕਹਿ ਦਿੰਦੇ ਨੇ ਵੀ ਤੂੰ ਰੋਜ਼ ਵੀਡੀਓ ਪਾਇਆ ਕਰ, ਵਿੱਚ ਦੀ ਛੱਡਿਆ ਨਾ ਕਰ ਵੀਡੀਓ ਪਾਉਣੀ। ਮੇਰੇ ਕੋਲ ਕੰਟੈਂਟ ਤਾਂ ਬਹੁਤ ਜ਼ਿਆਦਾ ਹੈ, ਪਰ ਜੋ ਮੈਂ ਕੰਟੈਂਟ ਬਣਾਉਣਾ ਚਾਹੁੰਦਾ ਹੈ, ਉਹਦੇ ਲਈ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਚੀਜ਼ਾਂ ਨਹੀਂ ਹੈਗੀਆਂ। ਪਹਿਲਾਂ ਹੌਲੀ ਹੌਲੀ ਉਹ ਚੀਜ਼ਾਂ ਇਕੱਠੀਆਂ ਕਰਾਂਗੇ, ਫਿਰ ਉਸ ਤੋਂ ਬਾਅਦ ਕੰਮ ਆਪਾਂ ਖਿੱਚ ਦੇਣਾ।
ਚਾਹ ਬਣਾਈ ਜਾਂਦੀ
ਓਹੋ, ਤੱਤਾ ਪਿਆ ਹੈ।
ਸਵਾਦ ਹੈ।
ਤੱਤਾ ਪਿਆ ਸਾਈਡ।
ਝੂਠ ਬੋਲਣ ਦਾ ਸਵਾਦ ਤਾਂ ਇਹੀ ਆ।
ਸਾਨੂੰ ਹੋਰ ਪੌਪਕੌਰਨ ਰੱਖ ਦਿਓ ਭਾਈ, ਅਸੀਂ ਹੋਰ ਖਾਵਾਂਗੇ।
ਕੱਲ ਕੰਮ।
ਮੰਮੀ ਕਿਵੇਂ ਭਰ ਕੇ ਲੈ ਕੇ ਆਏ ਨੇ ਸਾਰੇ।
ਸਿਖਾ ਦੇ।
ਸਾਈਕਲ ਹੀ ਸਿੱਖਿਆ ਮਾ, ਕਣੀਆਂ ਆਉਣ ਲੱਗ ਗਈਆਂ।
ਹਾਂ। ਹਾਂ, ਮੰਮਾ ਦਾ।
ਚੱਲ ਬੈਠ ਉੱਪਰ। ਚਲੋ ਲਓ ਵੀ ਗੁਰਫਤਿਹ ਨੂੰ ਸਿਖਾਉਣੇ ਆ ਸਾਈਕਲ ਹੀ।
ਓਏ ਪਾਪਾ, ਫੜ ਕੇ ਰੱਖ, ਪਹਿਲਾਂ ਚੜਾ।
ਮੀਂਹ ਆਨੇ ਲੱਗ ਗਿਆ ਰੇ ਛੋਰੇ, इधर आ जाओ, थारे कपड़े भीग जाएंगे। ਸਾਈਕਲ ਹੀ ਤਾਂ ਉਧਰ ਲਾਇਆ ਹੁੰਦਾ। ਚੱਲ ਛੋਰੇ ਉਧਰ ਚੱਲ ਚੱਲ ਚੱਲ।
ਸਰਦੀ ਲੱਗੀ ਜਾਂਦੀ ਹੈ।
ਮੀਂਹ ਆਨੇ ਲੱਗਿਆ ਰੇ ਛੋਰੇ। ਲਓ ਵੀ ਅੱਜ ਫੇਰ ਆ ਗਿਆ ਮੀਂਹ।
ਭਾਈ, ਕਣੀਆਂ ਵਾਲੀਆਂ ਆ ਗਈਆਂ।
ਇੱਧਰ ਫਿਰਦਾ ਸਾਡਾ ਗੁਰਫਤਿਹ। ਕੀ ਕਹਿਣਾ ਹੈ?
ਭਾਈ, ਕਣੀਆਂ ਵਾਲੀਆਂ ਆ ਗਈਆਂ।
ਬਾਹਲੀਆਂ ਕਣੀਆਂ ਆ ਗਈਆਂ। ਹਾਂ, ਉਹ ਗਮਲੇ ਵੀ ਰੱਖਤੇ ਇੱਧਰ।
ਇਹ ਭਿੱਜੀ ਜਾਂਦੇ ਗਮਲੇ ਨੇ।
ਗਮਲੇ ਚ ਫਲਾਵਰ ਵਧੀਆ ਹੋਣਗੇ, ਫਲਾਵਰ।
ਨਹੀਂ ਆਂਦੇ ਫਲਾਵਰ।
ਹੂੰ ਹੂੰ ਦੇਖ,
ਖੜ ਜਾ।
ਗਾਰੇ ਨਾਲ ਪੈਰ ਭਰ ਗਏ ਸਾਰੇ, ਪਾਣੀ ਇੰਨਾ ਖੜਾ ਉੱਥੇ। ਸ਼ਾਮ ਹੋ ਗਈ ਆ ਤੇ ਆਪਾਂ ਆ ਗਏ ਆ ਖੇਤ, ਤੇ ਆਪਣੇ ਨਾਲ ਦੇਖੋ ਕੌਣ ਆਇਆ, ਗੁਰਫਤਿਹ ਸਿੰਘ ਤੇ ਮੰਮੀ। ਇਹ ਅੱਜ ਫੇਰ ਆ ਗਏ ਦੋਨੇ ਨਾਲ।
ਜਿੱਧਰ ਵੀ ਤਾਂ ਆਇਆ ਸੀ, ਉੱਧਰ ਫੇਰ ਆ ਗਿਆ ਸੀ। ਤੇ ਰਾਤ ਚਿਰਕਾ ਵੀ ਗਿਆ।
ਮੌਸਮ ਬੜਾ ਘੈਂਟ ਆ, ਐਨ ਪੂਰੀ ਸ਼ਾਂਤੀ ਆ ਉਰੇ। ਚਿੜੀਆਂ ਦੀਆਂ, ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਨੇ, ਕੋਈ ਸ਼ੋਰ ਨਹੀਂ।
ਟੀ ਟੀ ਕਿੱਧਰੋਂ ਹੋਈ ਜਾਂਦੀ? ਉਹ ਚੀੜੀਆਂ ਪਾਪਾ, ਚੀੜੀਆਂ।
ਠੀਕ ਠਾਕ ਮੀਂਹ ਪੈ ਗਿਆ, ਬੜਾ ਜ਼ਿਆਦਾ ਵੀ ਨਹੀਂ ਪਿਆ ਤੇ ਥੋੜਾ ਵੀ ਨਹੀਂ ਪਿਆ, ਹੈਗਾ ਸੀ ਠੀਕ ਠਾਕ। ਕੀ ਖਾਏਗਾ?
ਚੱਲ।
ਚੌਲ ਖਾਣੇ ਆ? ਚੌਲ ਖਵਾ ਦਨੇ ਆ।
ਹੈ।
ਕਿੰਨਾ ਨਜ਼ਾਰਾ ਆਉਂਦਾ ਨਾ, ਹਵਾ ਕਿੰਨੀ ਚੱਲਦੀ ਹੈ, ਇਤਨੀ ਘੈਂਟ ਹਵਾ ਚੱਲਦੀ ਹੈ। ਲੋ ਵੀ ਥੱਲੇ ਉਤਰ ਜਾਓ,
ਆਈ ਖਾਣਾ ਪੜੇਗਾ।
ਮੈਂ ਨਹੀਂ, ਮੈਂ ਤਾਂ
ਖਾ ਲਾ ਚੌਲ।
ਪਹਿਲਾਂ ਪਾਪੇ ਨੂੰ ਦੇ, ਪਹਿਲਾਂ ਪਾਪੇ ਨੂੰ ਦੇ।
ਪਾਪੇ ਨੂੰ ਵੀ ਦੇ ਦੂੰ। ਲੈ ਲੈ ਭਾਈ ਜੀ, ਲੈ ਚੱਕ ਲੈ, ਆਪੇ ਹੀ ਖਾ ਲਓ।
ਲਿਆਓ।
ਅੱਧੇ ਮੈਨੂੰ ਇਹ ਜਿਹਾ ਇਹ ਕਰ ਜੇ ਪਾਣੀ ਨੂੰ
ਹਲੇ ਹੋਰ ਪਾਵਾਂ? ਹੋਰ ਪਾਵਾਂ?
ਬਸ, ਬਹੁਤਾ ਨੀ।
ਨਾ ਇਹ ਪਾ ਕੇ ਦੇ ਨਾ।
ਫੇਰ ਆਤੀ।
ਨਵੇਂ ਜੇ ਪਾ ਦੇ, ਕਹਿੰਦਾ ਨਵੇਂ ਪਾ ਦੇ।
ਦੇ ਦੇ ਚਮਚਾ।
ਚਮਚੇ ਵੀ ਦਿੰਨੀ ਆ।
ਲਓ ਵੀ ਦੋਸਤੋ, ਚੌਲ ਖਾ ਲਓ।
ਲੋ ਜੀ।
ਇੱਧਰ ਸਾਡਾ ਗੁਰਫਤਿਹ ਕਹਿੰਦਾ ਮੈਂ ਵੀ ਖਾਣੀ ਹੈ।
ਲੈ ਜਾ ਪੁੱਤ, ਇੱਧਰ ਆ ਜਾ, ਇੱਥੇ ਖਾ ਲਾ ਬਈ ਕੇ।
ਚੱਲ ਖਾਓ, ਚੱਲ ਖਾਓ।
ਹੈਂ? ਚੌਲ ਖਾ ਲਓ।
ਕਿੰਨਾ ਕੁ ਪਾਣੀ ਹੈ? ਆਹਾ ਹੈ ਹੈ ਆ ਕਿੰਨਾ ਕੁ ਪਾਣੀ ਹੈ?
ਉਧਰ ਜਾਓਗੇ ਮੇਰੇ ਨਾਲ?
ਹਾਂ, ਜਾਊਂਗਾ ਮੈਂ।
ਹੈਂ? ਆ ਜਾਓ, ਆ ਜਾ, ਤੁਰਿਆ ਤੁਰਿਆ, ਕੁਝ ਨਹੀਂ ਹੁੰਦਾ, ਨਹੀਂ ਡਿੱਗਦਾ ਖਾਲ ਚ। ਉਹਨੂੰ ਐ ਮੈਂ ਖਾਲ ਚ ਨਾ ਡਿੱਗ ਜਾ। ਆ ਜਾ, ਜਿਸ ਹਿਸਾਬ ਨਾਲ ਤੂੰ ਤੁਰਦਾ ਤੜਕੇ ਤੱਕ ਜਾਵਾਂਗੇ ਆਪਾਂ ਘਰੇ ਮੁੜ ਕੇ।
ਮੈਂ ਜੀ ਹੁਣ ਆਹ ਕੀ ਲੱਗਿਆ ਪਿਆ ਆ ਦੇਖ।
ਕੀ ਹੋ ਗਿਆ?
ਉਹਦੀ ਭੱਜ ਗਿਆ ਉੱਧਰ।
ਕਿੱਥੇ ਭੱਜ ਗਿਆ?
ਮੈਂ ਤਾਂ ਆਈ ਹੁੰਦਾ ਸੀ।
ਬਸ ਫਿਰ ਆਪਾਂ ਮੁੜਦੇ ਹੁਣ ਉਧਰ ਨੂੰ।
ਤੇਰਾ।
ਜਿਹੜੇ ਹਿਸਾਬ ਨਾਲ ਤੂੰ ਚੱਲਦਾ ਐ, ਐਂ ਤਾਂ ਘਰੇ ਜਾਂਦਿਆਂ ਨੂੰ ਸਵੇਰਾ ਹੋ ਜੂ।
ਹਾਂ,
ਹੋਰ।
ਰਾਤ ਨੂੰ।